ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਮੰਤਰੀ ਪੰਜਾਬ ਸ਼੍ਰੀ ਤੀਕਸ਼ਣ ਸੂਦ ਜੀ ਅੱਜ ਬਟਾਲਾ ਪਹੁੰਚੇ ਨੇ। ਮੈਂ ਉਹਨਾਂ ਦਾ ਬਟਾਲਾ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਸਾਡੇ ਸਭ ਤੋਂ ਸੀਨੀਅਰ ਨੇਤਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇੱਕ ਸੇਧ ਦਿੱਤੀ ਹੈ, ਇੱਕ ਪ੍ਰੇਰਨਾ ਦਿੱਤੀ ਹੈ। ਅਕਸਰ ਉਹ ਬਟਾਲਾ ਦੇ ਵਿੱਚ, ਆਓ ਜੀ,
ਧੰਨਵਾਦ ਜੀ, ਧੰਨਵਾਦ।
ਜ਼ਿਲ੍ਹਾ ਬਟਾਲਾ ਦੇ ਸ਼੍ਰੀ ਸ਼ਕਤੀ ਸ਼ਰਮਾ ਜੀ, ਐਕਸ ਮੰਡਲ ਪ੍ਰਧਾਨ ਪੰਕਜ ਜੀ, ਮੰਡਲ ਸੀਨੀਅਰ ਕਾਰਜਕਰਤਾ, ਮਾਤਰੀ ਸ਼ਕਤੀ ਮੇਰੀਆਂ ਭੈਣਾਂ ਔਰ ਸਭ ਤੋਂ ਸਤਿਕਾਰਯੋਗ ਜਿਨ੍ਹਾਂ ਨੂੰ ਅੱਜ ਅਸੀਂ ਸਪੈਸ਼ਲ ਬੁਲਾਇਆ ਹੈ, ਪ੍ਰੈਸ ਵਾਲੇ ਮੇਰੇ ਵੀਰ, ਜਿਨ੍ਹਾਂ ਨੇ ਹਮੇਸ਼ਾ ਹੀ, ਸੂਦ ਸਾਹਿਬ ਆਉਂਦੇ ਨੇ ਜਾਂ ਹੋਰ ਵੀ ਕੋਈ ਸਾਡਾ ਸੀਨੀਅਰ ਨੇਤਾ ਆਉਂਦਾ ਹੈ ਤੇ ਬਿਲਕੁਲ ਟਾਈਮ ਦੇ ਉੱਤੇ ਪੂਰਾ ਜੋ ਇਹਨਾਂ ਦੇ ਕੋਲ ਹੈ, ਸੱਚਾਈ ਨੂੰ ਸਾਹਮਣੇ ਲਿਆਉਣ ਦੀ ਤਾਕਤ ਜੋ ਇਹਨਾਂ ਕੋਲ ਹੈ, ਮੈਂ ਸਮਝਦਾ ਸਭ ਤੋਂ ਵਧੀਆ ਰੋਲ ਪੰਜਾਬ ਦੇ ਅੰਦਰ ਜੋ ਪੂਰੀ ਆ ਕਿ ਮੇਰੇ ਪ੍ਰੈਸ ਦੇ ਵੀਰਾਂ, ਜੋ ਮੌਜੂਦਾ ਸਰਕਾਰ, ਪੰਜਾਬ ਸਰਕਾਰ ਹਸ਼ਰ ਕਰ ਰਹੀ ਹੈ, ਬਹੁਤ ਹੀ ਨਿੰਦਣਯੋਗ ਹੈ, ਅਤਿ ਨਿੰਦਣਯੋਗ ਹੈ। ਮੈਂ ਉਸ ਤੇ ਸਖਤ ਨਿਖੇਧੀ ਕਰਦਾ। ਸੋ ਅੱਜ ਸਪੈਸ਼ਲ ਜੀ ਰਾਮ ਜੀ ਯੋਜਨਾ ਦੇ ਤਹਿਤ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਇਹ ਯੋਜਨਾ ਕਿ ਪਹਿਲਾਂ 100 ਦਿਨ ਦਾ ਕੰਮ ਸੀ, ਹੁਣ ਮੋਦੀ ਜੀ ਨੇ 125 ਦਿਨ ਕਰਤਾ, 25 ਦਿਨ ਵਧਾਤਾ। ਇੰਨੀ ਗਲਤੀ ਹੈ ਕਿ 25 ਦਿਨ ਕੰਮ ਵਧਾਤਾ, ਇਹ ਗਲਤ ਆ? ਤੁਹਾਡੇ ਧਿਆਨ ਵਿੱਚ ਲਿਆਉਣਗੇ। ਮੈਂ ਹੁਣ ਬੇਨਤੀ ਕਰਦਾ ਆਪਣੇ ਬਹੁਤ ਹੀ ਰਿਸਪੈਕਟਡ ਤੀਕਸ਼ਣ ਸੂਦ ਜੀ ਨੂੰ ਕਿ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਨਰੇਗਾ ਔਰ ਜੀ ਰਾਮ ਜੀ, ਇਹ ਐਬਰੀਵੇਸ਼ਨ ਹੈ ਦੋਨੇ। ਪੂਰਾ ਪੂਰਾ ਨਾਮ ਤਾਂ ਨੈਸ਼ਨਲ ਰੂਰਲ ਰੋਜ਼ਗਾਰ ਗਰੰਟੀ ਯੋਜਨਾ, ਮਹਾਤਮਾ ਗਾਂਧੀ ਮੂਹਰੇ ਲੱਗ ਗਿਆ। ਉਹਦੇ ਬਾਅਦ ਇੱਧਰ ਨੈਸ਼ਨਲ ਰੂਰਲ ਰੋਜ਼ਗਾਰ ਗਰੰਟੀ ਐਂਡ ਆਜੀਵਿਕਾ ਰੂਰਲ ਯੋਜਨਾ, ਜੀ ਰਾਮ ਜੀ ਬਣ ਜਾਂਦਾ ਇਹਦਾ। ਸੋ ਜਿਹੜਾ ਜੀ ਰਾਮ ਜੀ ਆ, ਉਹਦੇ 'ਚ ਰਾਮ ਦਾ ਲਫ਼ਜ਼ ਹੈ ਨੇ, ਜਿਹੜਾ ਮਨਰੇਗਾ ਆ, ਉਹਦੇ 'ਚ ਗਾਂਧੀ ਦਾ ਲਫ਼ਜ਼ ਹੈ। ਇਹ ਸਿਰਫ ਇੱਕ ਭਰਮ ਕਾਂਗਰਸ ਨੇ ਫੈਲਾਉਣਾ ਸ਼ੁਰੂ ਕਰਤਾ ਕਿ ਮਹਾਤਮਾ ਗਾਂਧੀ ਦਾ ਨਾਂ ਕੱਟਤਾ। ਜੇ ਮਨਰੇਗਾ ਪੜ੍ਹੀ ਜਾਈਏ ਤਾਂ ਮਹਾਤਮਾ ਗਾਂਧੀ ਨੂੰ ਪੜ੍ਹਿਆ ਹੀ ਨਹੀਂ ਹੁੰਦਾ। ਇੱਦਾਂ ਹੀ ਤੇ ਉਹਦੀ ਜਗ੍ਹਾ ਰਾਮ ਜੀ ਦਾ ਨਾਂ ਆ ਗਿਆ, ਰਾਮ ਜੀ ਦੇ ਨਾਂ ਦੀ ਵੀ ਪੱਤੀ ਹੈ। ਸੋ ਨਾਵਾਂ ਦੇ ਵਿੱਚ ਨਹੀਂ ਜਾਣ ਦੀ ਲੋੜ ਹੁੰਦੀ। ਨਾਮ ਤਾਂ ਉਹਨਾਂ ਨੇ ਵੀ ਨਰੇਗਾ ਤੋਂ ਮਨਰੇਗਾ ਕੀਤਾ। ਸਵਾਲ ਤਾਂ ਇਹ ਵਿੱਚ ਕੰਟੈਂਟ ਕੀ ਆ, ਵਿੱਚ ਸਬਜੈਕਟ ਕੀ ਆ, ਲੋਕਾਂ ਨੂੰ ਤਾਂ ਫਾਇਦਾ ਕੀ ਆ, ਮੇਨ ਗੱਲ ਤਾਂ ਇਹ ਆ ਦੇਖਣ ਵਾਲੀ। ਔਰ ਪ੍ਰਧਾਨ ਜੀ ਨੇ ਆਪਣੇ ਤਿੰਨ ਲਾਈਨਾਂ ਦੀ ਭੂਮਿਕਾ ਦੇ ਵਿੱਚ ਕਾਫੀ ਕੁਝ ਕਲੀਅਰ ਵੀ ਕਰ ਦਿੱਤਾ।
ਇਹ ਜਿਹੜਾ 2005 ਦੇ ਵਿੱਚ ਨਰੇਗਾ ਬਣਿਆ ਸੀ, ਇਸ ਕਰਕੇ ਬਣਿਆ ਸੀ ਕਿ ਜਦੋਂ ਕਿਤੇ ਅਕਾਲ ਪੈ ਜਾਣਾ, ਸੁੱਕਾ ਪੈ ਜਾਣਾ, ਕੰਮ ਨਾ ਹੋਣਾ, ਉਸ ਵੇਲੇ ਜਿਹੜਾ ਮਜ਼ਦੂਰ ਸੀ ਪਿੰਡਾਂ ਵਿੱਚ ਰਹਿਣ ਵਾਲੇ, ਉਹਨਾਂ ਨੂੰ ਕੋਈ ਰਸਤਾ ਨਹੀਂ ਹੁੰਦਾ ਸੀ। ਉਹਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਸਾਨੂੰ ਕਰੋਨਾ 'ਚ ਵੀ ਦੇਖਣ ਨੂੰ ਮਿਲਿਆ, ਜਿਸ ਵੇਲੇ ਸਾਰੇ ਰੋਜ਼ਗਾਰ ਦੇ ਰਸਤੇ ਬੰਦ ਸੀ ਤਾਂ ਨਰੇਗਾ ਦੀ ਦਿਹਾੜੀ ਲੱਗ ਜਾਂਦੀ ਸੀ। ਸੋ ਗਰੀਬ ਲੋਕ ਜਿਹੜਾ ਔਰ ਪੇਂਡੂ ਗਰੀਬ ਲੋਕ ਜਿਹੜੇ, ਜਿਨ੍ਹਾਂ ਕੋਲ ਹੋਰ ਕੋਈ ਸਾਧਨ ਨਹੀਂ, ਉਹਨਾਂ ਵਾਸਤੇ ਇੱਕ ਰੋਜ਼ਗਾਰ ਦੀ ਗਰੰਟੀ ਯੋਜਨਾ ਚੱਲ ਰਹੀ ਸੀ ਔਰ ਚੱਲ ਰਹੀ ਸੀ। ਜਿਸ ਚੀਜ਼ ਚੱਲਦੀ ਆ, ਉਹਦੇ 'ਚ ਕਮੀਆਂ ਵੀ ਲੱਭਦੀਆਂ ਆ, ਉਹਦੇ 'ਚ ਸੁਧਾਰ ਵੀ ਜਿਹੜੀ ਸੱਭਿਅ ਸੁਸਾਇਟੀ ਹੁੰਦੀ ਆ ਜਾਂ ਜਿਹੜੇ ਵਿਚਾਰਸ਼ੀਲ ਸੁਸਾਇਟੀ ਹੁੰਦੀ ਆ, ਉਹ 'ਚ ਸੁਧਾਰ ਵੀ ਕਰਦੀ ਹੈ। ਹਰ ਕਾਨੂੰਨ 'ਚ ਸੁਧਾਰ ਹੁੰਦੇ ਆ, ਖਾਮੀਆਂ ਤਾਂ ਪਤਾ ਉਸ ਵੇਲੇ ਚੱਲਦੀਆਂ ਜਿਸ ਵੇਲੇ ਤੁਸੀਂ ਕਿਸੇ ਚੀਜ਼ ਨੂੰ ਲਾਗੂ ਕਰਦੇ ਹੋ। ਸੋ ਨਰੇਗਾ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਉਹ ਪਾਈਆਂ ਗਈਆਂ। ਉਹਦੇ ਵਿੱਚ ਕੈਗ ਦੀ ਰਿਪੋਰਟ ਨੇ ਵੀ ਦੱਸਿਆ ਕਿ ਬੜੇ ਸਾਰੀ ਘੋਸਟ ਲੇਬਰ, ਜਿਹਨੂੰ ਕਹਿੰਦੇ ਅਸੀਂ ਫਰਜ਼ੀ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਨਾਂ ਲਿਖ ਕੇ, ਉਹਨਾਂ ਦੇ ਕਾਰਡ ਬਣਾ ਕੇ ਪੈਸੇ ਜੇਬ 'ਚ ਪੈਂਦੇ ਰਹੇ ਔਰ ਬਹੁਤ ਜਗ੍ਹਾ ਕੰਮ ਹੀ ਨਹੀਂ ਲੋਕਾਂ ਨੂੰ ਦਿੱਤੇ ਗਏ, ਫੇਵਰਟਿਜ਼ਮ ਹੋਇਆ, ਤੈਨੂੰ ਦੇਣਾ, ਤੈਨੂੰ ਨਹੀਂ ਦੇਣਾ, ਕਾਰਡ ਕੋਲ ਰੱਖ ਲਏ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਖਾਮੀਆਂ ਹੋਈਆਂ, ਘਪਲੇਬਾਜ਼ੀਆਂ ਹੋਈਆਂ। ਇੱਕ ਨਰੇਗਾ ਭ੍ਰਸ਼ਟਾਚਾਰ ਦਾ ਇੱਕ ਸੈਂਟਰ ਬਣ ਗਿਆ। ਬਹੁਤ ਵੱਡੀ ਰਕਮ ਆਉਂਦੀ ਹੈ, ਬਹੁਤ ਵੱਡੀ ਯੋਜਨਾ, ਤਾਂ ਉਹਦੇ 'ਚ ਭ੍ਰਸ਼ਟਾਚਾਰ ਵੀ ਬਹੁਤ ਵੱਡੇ ਲੈਵਲ 'ਤੇ ਸੀਗਾ। ਇੱਕ ਅਮਰਜੀਤ ਸਿਨਹਾ ਕਮੇਟੀ ਬਣੀ, ਉਹਨਾਂ ਨੇ ਆਪਣੀ ਬਹੁਤ ਡਿਟੇਲਡ ਰਿਪੋਰਟ ਦਿੱਤੀ। ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰਿਆਂ ਪਹਿਲੂਆਂ ਨੂੰ ਟੱਚ ਕੀਤਾ। ਨਰੇਗਾ ਦੇ ਵਿੱਚ ਰੋਜ਼ਗਾਰ ਤਾਂ ਮਿਲਦਾ ਸੀ, ਪਰ ਉਹ ਰੋਜ਼ਗਾਰ ਪ੍ਰੋਡਕਟਿਵ ਨਹੀਂ ਸੀਗਾ। ਗਰੀਬ ਨੂੰ ਪੈਸੇ ਮਿਲ ਗਏ, ਠੀਕ ਹੈ, ਇੱਧਰੋਂ ਟੋਇਆ ਪੁੱਟਿਆ, ਉੱਧਰੋਂ ਪੁੱਟਿਆ, ਅਗਲੀ ਵਾਰੀ ਉਹ ਟੋਏ ਮੁੜ ਕੇ ਲੱਭੇ ਨਹੀਂ। ਕਿਤੇ ਵੀ ਇਸ ਗੱਲ ਦੀ ਇੰਸ਼ੋਰੈਂਸ ਨਹੀਂ ਸੀ ਕਿ ਕੋਈ ਸਸਟੇਨਡ ਡਿਵੈਲਪਮੈਂਟ ਹੋਵੇ, ਕੋਈ ਐਸੀ ਡਿਵੈਲਪਮੈਂਟ ਹੋਵੇ ਜਿਹੜੀ ਆਉਣੇ ਵਾਲੇ 10-20 ਸਾਲ ਪਿੰਡਾਂ ਦੇ ਵਿੱਚ ਉਹਦੀ ਵਰਤੋਂ ਕੀਤੀ ਜਾ ਸਕੇ। ਕੋਈ ਸਥਾਈ ਡਿਵੈਲਪਮੈਂਟ ਹੋਈ ਨਹੀਂ ਇਸ ਦੌਰਾਨ। ਨਰੇਗਾ 'ਚ ਇੰਨਾ ਪੈਸਾ, ਕਿੰਨਾ ਹੀ ਪੈਸਾ ਲੱਗ ਗਿਆ। ਜੇ ਅਸੀਂ ਵਿਕਸਿਤ ਭਾਰਤ ਵੱਲ ਨੂੰ ਚੱਲ ਰਹੇ ਹਾਂ, ਮੋਦੀ ਜੀ ਨੇ ਵਿਕਸਿਤ ਭਾਰਤ ਦਾ ਸੰਕਲਪ ਲਿਆ, ਬਹੁਤ ਵੱਡੀ ਗੱਲ ਹੈ।
ਅੱਗੇ ਤਾਂ ਕਾਂਗਰਸ ਦੀਆਂ ਸਰਕਾਰਾਂ 'ਚ ਸਿਰਫ ਉਹਨਾਂ ਦਾ ਇੱਕੋ ਇੱਕ ਟੀਚਾ ਹੁੰਦਾ ਸੀ ਵੀ ਠੂਠਾ ਲਿਆ, ਬਾਟਾ ਲੈ ਕੇ ਬਾਹਰਲੇ ਮੁਲਕਾਂ 'ਚ ਚਲੇ ਗਏ ਪੈਸੇ ਮੰਗਣ, ਪੈਸੇ ਦੇ ਦਿਓ, ਇੱਥੇ ਆ ਕੇ ਵੰਡ ਤੇ, ਚਾਹੇ ਨਰੇਗਾ 'ਚ ਵੰਡ ਤੇ, ਚਾਹੇ ਕਾਫੀ 'ਚ ਵੰਡ ਤੇ, ਫਿਰ ਭੁੱਖੇ ਦੇ ਭੁੱਖੇ। ਪਰ ਵਿਕਸਿਤ ਭਾਰਤ ਦਾ ਸੰਕਲਪ ਲੈਣਾ, ਆਪਣੇ ਆਪ ਨੂੰ ਇੱਕ ਡਿਵੈਲਪਡ ਕੰਟਰੀ ਬਣਾਉਣਾ, ਇਹ ਇੱਕ ਬਹੁਤ ਵੱਡਾ ਚੈਲੰਜ ਆ। ਇਹ ਕੋਈ ਸੁਪਨਾ ਨਹੀਂ ਹੈ, ਇੱਕ ਸੰਕਲਪ ਆ। ਸੋ ਉਸ ਸੰਕਲਪ ਨੂੰ, ਉਸ ਟੀਚੇ ਨੂੰ ਪਹੁੰਚਣੇ ਲਈ, ਉਹਨੂੰ ਮੀਟ ਕਰਨੇ ਲਈ ਚੀਜ਼ਾਂ ਨੂੰ ਵਿੱਚ ਸੁਧਾਰ ਬਹੁਤ ਵੱਡੀ ਲੋੜ ਆ, ਸੁਧਾਰ ਦੀ ਔਰ ਸਸਟੇਨਡ ਡਿਵੈਲਪਮੈਂਟ ਦੀ ਬਹੁਤ ਲੋੜ ਆ। ਪਿੰਡਾਂ 'ਚ ਬਹੁਤ ਸਾਰੀਆਂ ਐਸੀਆਂ ਡਿਵੈਲਪਮੈਂਟ ਦੀਆਂ ਚੀਜ਼ਾਂ ਦੀ ਲੋੜ ਆ ਜਿਹੜੀ ਅੱਜ ਤੱਕ ਨਰੇਗਾ ਦੇ ਕਰੋੜਾਂ ਰੁਪਈਏ ਇੱਕ ਇੱਕ ਪਿੰਡ 'ਚ ਲੱਗਣੇ ਦੇ ਬਾਵਜੂਦ ਨਹੀਂ। ਸੋ ਇਹਦੇ ਵਿੱਚ ਦੋ ਚੀਜ਼ਾਂ ਨੂੰ ਸਥਾਇਤਵ ਦਿੱਤਾ ਹੈਗਾ, ਜਿਹੜੀ ਨਵਾਂ ਆਪਣਾ ਕਾਨੂੰਨ ਆਇਆ ਹੈਗਾ ਵਿਕਸਿਤ ਭਾਰਤ ਜੀ ਰਾਮ ਜੀ। ਇੱਕ ਤਾਂ ਰੋਜ਼ਗਾਰ ਤੋਂ ਆਜੀਵਿਕਾ ਵੱਲ। ਰੋਜ਼ਗਾਰ ਇੱਕ ਟੈਂਪਰੇਰੀ ਫੇਜ਼ ਆ, ਤੁਹਾਨੂੰ ਪੈਸੇ ਦਿੱਤੇ, ਤੁਸੀਂ ਕਰ ਦਿੱਤੇ। ਅੱਜ ਦਾ ਨੌਜਵਾਨ ਇਕੱਲਾ ਰੋਜ਼ਗਾਰ ਨਾਲ ਸੈਟਿਸਫਾਈਡ ਨਹੀਂ ਆ, ਅੱਜ ਦੀ ਦੇਸ਼ ਰੋਜ਼ਗਾਰ ਨਾਲ ਸੈਟਿਸਫਾਈਡ ਨਹੀਂ ਆ। ਬੱਚਿਆਂ ਨੂੰ ਸਕਿੱਲ ਦਿੱਤੀ ਜਾਵੇ, ਉਹਨਾਂ ਨੂੰ ਟ੍ਰੇਨ ਕੀਤਾ ਜਾਵੇ, ਉਹਨਾਂ ਨੂੰ ਸਿਖਾਇਆ ਜਾਵੇ ਔਰ ਉਹ ਜ਼ਿਆਦਾ ਕਮਾਈ ਵਾਲਾ ਮਜ਼ਦੂਰ ਮਿਸਤਰੀ ਬਣ ਸਕੇ, ਕਾਰਪੈਂਟਰ ਨੌਜਵਾਨ ਬਣ ਸਕੇ, ਹੋਰ ਜਿੰਨੀਆਂ ਸਕਿਲਡ ਜੌਬਸ ਹੈਗੀਆਂ ਉਹਨਾਂ ਦੇ ਵਿੱਚ ਪਹੁੰਚ ਸਕੇ। ਇਹ ਉਹ ਨਰੇਗਾ ਦੇ ਸਿਸਟਮ 'ਚ ਸੰਭਵ ਨਹੀਂ ਸੀਗਾ, ਉੱਥੇ ਕੋਈ ਐਸਾ ਸਿਸਟਮ ਨਹੀਂ ਸੀ। ਰੋਜ਼ਗਾਰ ਤੋਂ ਆਜੀਵਿਕਾ ਵੱਲ, ਇਹਦੇ 'ਚ ਆਜੀਵਿਕਾ ਨਾਲ ਲੱਗੀ ਆ, ਉੱਥੇ ਟ੍ਰੇਨ ਸਕਿੱਲ ਦਿੱਤੀ ਜਾਏਗੀ ਨੌਜਵਾਨਾਂ ਨੂੰ, ਉਹਨਾਂ ਨੂੰ ਟ੍ਰੇਨਡ ਕੀਤਾ ਜਾਏਗਾ ਤਾਂ ਕਿ ਆਨੇ ਵਾਲੇ ਸਮੇਂ 'ਚ ਉਹ ਜ਼ਿਆਦਾ ਕਮਾਈ ਕਰ ਸਕਣ, ਜ਼ਿਆਦਾ ਦੇਸ਼ ਨੂੰ ਪ੍ਰੋਡਕਟਿਵਿਟੀ ਦੇ ਸਕਣ। ਔਰ ਦੂਸਰਾ ਡਿਵੈਲਪਮੈਂਟ ਜਿਹੜੀ ਆ ਉਹ ਸਥਾਈ ਹੋਵੇ। ਮਾੜਾ ਕੀ ਹੈ ਜੀ ਜਿੰਨਾ ਮੈਂ ਬੋਲਿਆ? ਪਰ ਕਾਂਗਰਸ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਹੈ। 65-70 ਸਾਲ ਉਹਨਾਂ ਨੇ ਇੱਦਾਂ ਹੀ ਗਵਾ ਦਿੱਤੇ। ਤੇ ਹੁਣ ਜੇ ਕੋਈ ਅੱਛੀ ਚੀਜ਼ ਆਉਣ ਲੱਗੀ ਆ ਤਾਂ ਚਾਹੇ ਮਹਾਤਮਾ ਗਾਂਧੀ ਦਾ ਨਾਂ ਹਟਾ ਤਾ, ਚਾਹੇ ਰਾਮ ਜੀ ਕਿਉਂ ਲਿਆਂਦਾ, ਚਾਹੇ ਮੈਂ ਹੈਰਾਨ ਆ ਬਈ ਲੋਕਾਂ ਨੂੰ ਗੁੰਮਰਾਹ ਕਰਨੇ 'ਚ ਕਿੰਨੇ ਐਕਸਪਰਟ ਹੈ ਲੋਕ। ਕਹਿੰਦੇ ਜੀ ਨਰੇਗਾ ਖਤਮ ਹੋ ਜਾਣੀ ਔਰ ਮਜ਼ਦੂਰ ਦਿਹਾੜੀਦਾਰ ਵਿਹਲੇ ਹੋ ਜਾਣੇ। They are being given more opportunity and better opportunity. 100 ਦੇ 125 ਦਿਨ ਹੋ ਜਾਣਾ ਤਾਂ ਦਿਹਾੜੀਦਾਰ ਵਿਹਲਾ ਹੋ ਜਾਂਦਾ ਜੀ। ਪੱਖੋਂ ਇਹ ਜਿਹੜਾ ਕਾਨੂੰਨ ਆ, ਕਿਉਂਕਿ ਇਹਦੇ ਵਿੱਚ ਦੇਖੋ ਤੁਸੀਂ, ਇਹ ਪਹਿਲਾਂ ਇਹਦਾ ਬਜਟ 33,000 ਕਰੋੜ ਦਾ ਚੱਲ ਰਿਹਾ ਸੀ ਤੇ ਹੁਣ 1,51,283 ਕਰੋੜ ਦਾ ਬਜਟ ਬਣਨਾ ਆ।
ਇਹਦੇ ਵਿੱਚ ਨਾਲ ਜੁਆਇੰਟ ਰਿਸਪੌਂਸਿਬਿਲਟੀ, ਸੂਬਿਆਂ ਦੀ ਵੀ ਭਾਗੀਦਾਰੀ, ਤਾਂ ਕਿ ਸੂਬੇ ਵੀ ਰਿਸਪੌਂਸਿਬਿਲਟੀ ਸਮਝਣ। 60-40 ਦੀ ਰੇਸ਼ੋ ਨਾਲ ਇਹ ਸਕੀਮ ਚੱਲਣੀ ਆ, ਐਡੀ ਵੱਡੀ ਸਕੀਮ ਹੋ ਗਈ ਆ। ਪੰਜਾਬ ਨਰੇਗਾ ਆਲ ਇੰਡੀਆ ਦੀ ਸਕੀਮ ਆ, ਪਹਿਲੀ ਗੱਲ। ਦੂਸਰੀ ਗੱਲ ਕਾਂਗਰਸ, ਕਿਉਂਕਿ ਸਾਰਿਆਂ ਰਾਜਾਂ ਚੋਂ ਹੁਣ ਕੋਈ ਕਾਂਗਰਸ ਦੇ ਰਾਜਾਂ ਨੇ ਦੇਣੀ, ਬੀਜੇਪੀ ਦੇ ਰਾਜਾਂ ਨੇ ਦੇਣੀ, ਤੇ ਨੈਸ਼ਨਲ ਲੈਵਲ ਦੀ ਸਟੇਟ ਦੀ ਰਿਸਪੌਂਸਿਬਿਲਟੀ ਕਿਉਂ ਨਹੀਂ ਹੋਵੇ? ਕਿਉਂ ਨਹੀਂ ਹੋਵੇ, ਦੱਸੋ? ਸਟੇਟ ਦੀ ਕੋਈ ਜ਼ਿੰਮੇਵਾਰੀ ਨਹੀਂ ਲੋਕਾਂ ਨੂੰ ਰੋਜ਼ਗਾਰ ਦੇਣ ਦੀ ਆਪਣੇ ਆਪ?
ਬੜੀ ਚਲਾਕੀ ਨਾਲ।
ਇਹ ਚਲਾਕੀ ਨਾਲ ਕਾਹਦਾ ਹੈ? ਓਪਨ, ਕੋਈ ਚਲਾਕੀ ਨਹੀਂ, ਚ ਓਪਨ ਆ। 25 ਦਿਨ ਨੇ ਵਧਾਏ, ਚੌਥਾ ਹਿੱਸਾ ਦਿਨ ਵੀ ਤਾਂ ਵਧੇ ਆ। ਸੋ ਇਸ ਕਰਕੇ ਸਟੇਟ ਜ਼ਿੰਮੇਵਾਰੀ ਤੋਂ ਕਿਉਂ ਭੱਜੇ, ਮੈਨੂੰ ਇਹ ਦੱਸੋ। ਸਟੇਟ ਆਪਣੀ ਜਨਤਾ ਦੀ ਰੋਜ਼ਗਾਰ ਦੀ ਜ਼ਿੰਮੇਵਾਰੀ ਤੋਂ ਕਿਉਂ ਭੱਜੇ? ਨਰੇਗਾ ਬੰਦ ਹੋ ਗਈ ਹੈ, ਇਹ ਕਦ ਬੰਦ ਹੋ ਗਈ ਹੈ, ਦੱਸੋ ਮੈਨੂੰ। ਇਹ ਝੂਠ ਨਹੀਂ ਹੈ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਹੈ। ਨਰੇਗਾ ਤਾਂ ਬੰਦ ਨਹੀਂ ਹੋਈ, ਨਰੇਗਾ ਤਾਂ ਬੈਟਰ ਹੋਈ ਆ, ਮਜ਼ਬੂਤ ਹੋਈ ਆ, ਜੋ ਦਿਹਾੜੀਆਂ ਵੀ ਵਧੀਆ, ਕਿਸਾਨਾਂ ਨੂੰ ਵਿੱਚ ਐਡਜਸਟ ਕੀਤਾ ਗਿਆ, ਸਭ ਕੁਝ ਹੋਇਆ। ਕਿਸ ਪੱਖੋਂ ਇਹ ਜਿਹੜਾ ਕਾਨੂੰਨ ਆ, ਕਿਸ ਪੱਖੋਂ ਮਾੜਾ, ਮੈਨੂੰ ਇਹ ਸਮਝਾਓ।